ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਦੇਵੇ, ਖੁਸ਼ੀਆਂ ਦੇਵੇ, ਸਭ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ ਵਾਹਿਗੁਰੂ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਆਸ ਕਰਦੀ ਹਾਂ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਰਾਜੇ ਦੇ ਤਿੰਨ ਪੁੱਤ ਸੀ, ਦੋ ਵਿਆਹੇ ਹੋਏ ਸੀ, ਇੱਕ ਕੁਆਰਾ ਸੀ। ਉਹ ਜਿਹੜਾ ਕੁਆਰਾ ਸੀ, ਉਹ ਸ਼ਿਕਾਰ ਖੇਲ ਕੇ ਆਇਆ। ਆ ਕੇ ਕਹਿਣ ਲੱਗਿਆ, "ਭਾਬੀ, ਮੈਨੂੰ ਪਾਣੀ ਦਾ ਗਲਾਸ ਦੇਈਂ।" ਉਹ ਕਹਿੰਦੀ, "ਮੈਂ ਤਾਂ ਆਹ ਕੰਮ ਲੱਗੀ ਹੋਈ ਆਂ, ਉਹ ਦੂਜੀ ਤੋਂ ਲੈ ਲੈ।" ਉਹਨੂੰ ਕਹੇ ਹਾਕ ਮਾਰੀ, "ਭਾਬੀ, ਦੇਈਂ ਪਾਣੀ ਦਾ ਗਲਾਸ।" ਕਹਿੰਦੀ, "ਤੇਰਾ ਤਾਂ ਇਹੀ ਸਿਆਪਾ ਰਿਹਾ," ਕਹਿੰਦੀ, "ਵਿਹਲਾ ਤੂੰ ਤਾਂ, ਸਾਨੂੰ ਤਾਂ 100," ਕਹਿੰਦੀ, "ਗਲ ਫਾਹੇ ਪਏ ਹੋਏ ਨੇ, ਤੇਰੇ ਤਾਂ ਕੋਈ ਫਾਹਾ ਹੈ ਨਹੀਂ," ਕਹਿੰਦੀ, "ਗਲ 'ਚ। ਬਾਹਲਾ ਕਹਿਣਾ ਵੀ ਮੇਰੇ ਆਲੇ ਦੁਆਲੇ ਫਿਰਨ," ਕਹਿੰਦੀ, "ਬਾਹਲਾ ਔਖਾ ਹੈ, ਕੋਈ ਲਿਆ ਹੂਰਾਂ ਪਰੀ, ਤੈਨੂੰ ਕਿਹੜਾ ਦੇਊਗਾ ਹੂਰਾਂ ਪਰੀ?" ਭਾਈ ਉਹਨੂੰ ਦੋ ਚਾਰ ਗੱਲਾਂ ਬੋਲੀ ਉਹ। ਤਾਂ ਹੁਣ ਇਹ ਤਾਂ ਕੋਈ ਵੀ ਕਿਸੇ ਨੂੰ ਵੀ ਜੇ ਕਹਿ ਦੇਵੇ ਭਰਜਾਈ ਨਣਦ ਨੂੰ, ਦਿਓਰ ਨੂੰ, ਤਾਂ ਫਿਰ ਸੱਟ ਤਾਂ ਸੀਨੇ 'ਚ ਲੱਗਦੀ ਹੈ। ਉਹ ਤਾਂ ਫੇਰ ਰਾਜੇ ਦਾ ਪੁੱਤ ਤੀ ਭਾਈ, ਉਹਨੂੰ ਚੰਗੀ ਨਹੀਂ ਲੱਗੀ ਗੱਲ। ਕਿਸੇ ਨੂੰ ਬਿਨਾਂ ਦੱਸੇ ਖਾਸਾ ਸਾਰਾ ਧਨ ਲੈ ਲਿਆ ਕੋਲੇ, ਘੋੜੇ ਤੇ ਲੱਦ ਕੇ ਧਨ ਚੜ੍ਹ ਗਿਆ, ਵਗ ਗਿਆ ਬਿਨਾਂ ਦੱਸੇ। ਤਾਂ ਜਾਂਦਾ ਚਲੋ ਚਾਲ, ਗਾਹਾਂ ਸ਼ਹਿਰ ਆ ਗਿਆ ਕੋਈ। ਉਹਦੇ ਬਾਹਰ ਬਾਹਰ ਜਲਾਦ ਇੱਕ ਬੰਦੇ ਨੂੰ ਫੜੀ ਲਈ ਜਾਂਦੇ ਨੇ। ਤਾਂ ਉਹ ਵੀ ਸਮਝ ਗਿਆ ਵੀ ਇਹਨੂੰ ਮਾਰਨ ਲਈ ਜਾਂਦੇ ਨੇ, ਕਿਉਂ ਅੱਗੇ ਜਲਾਦ ਬਾਹਰ ਹੀ ਜੰਗਲਾਂ 'ਚ ਕਹਿੰਦੇ ਵੀ ਬਾਹਰ ਬਾਹਰ ਲਿਜਾ ਕੇ ਮਾਰ ਦਿਓ। ਤਾਂ ਹੁਣ ਜਦੋਂ ਉਹ ਸਮਝ ਗਿਆ ਵੀ ਇਹਨੂੰ ਮਾਰਨ ਲਈ ਜਾਂਦੇ ਨੇ, ਉਹ ਕਹਿਣ ਲੱਗਿਆ ਵੀ ਭਾਈ, ਇਹਨੇ ਕੀ ਕਰਤਾ? ਉਹ ਕਹਿੰਦਾ, "ਜੀ ਚੋਰ ਹੈ ਇਹ, ਵੀ ਮਸਾਂ ਕਾਬੂ ਆਇਆ ਅੱਜ, ਸਾਰਾ ਸ਼ਹਿਰ ਦੁਖੀ ਹੈ ਇਹ ਤੋਂ।" ਉਹਨਾਂ ਨੂੰ ਕਹਿੰਦਾ, "ਜੇ ਇਹਨੂੰ ਇੱਕ ਵਾਰੀ ਮਾਫ ਕਰ ਦੋ।" ਉਹ ਕਹਿੰਦੇ ਵੀ ਸਾਨੂੰ ਤਾਂ ਰਾਜੇ ਦਾ ਹੁਕਮ ਹੈ, ਵੀ ਜੇ ਰਾਜਾ ਜਿਵੇਂ ਕਹੂ ਅਸੀਂ ਤਾਂ ਉਵੇਂ ਕਰਾਂਗੇ। ਕਹਿੰਦਾ, "ਇੱਕ ਮੈਨੂੰ ਲੈ ਚੱਲੋ ਜੇ ਇੱਕ ਵਾਰੀ ਰਾਜੇ ਕੋਲੇ, ਮਾਰ ਤਾਂ ਤੁਸੀਂ ਦੇਣਾ, ਫੇਰ ਮਾਰ ਦਿਓ।" ਭਾਈ ਲੈ ਗਏ ਉਹਨੂੰ। ਰਾਜੇ ਨੂੰ ਕਹਿਣ ਲੱਗਿਆ ਵੀ ਮਹਾਰਾਜ, ਮੇਰੇ ਕਹੇ ਤੋਂ ਛੱਡ ਦਿਓ ਇਹਨੂੰ, ਇੱਕ ਵਾਰੀ ਮਾਫ ਕਰ ਦਿਓ। ਉਹ ਕਹਿੰਦਾ, "ਤੂੰ ਕੌਣ ਹੈ?" ਕਹਿੰਦਾ, "ਜੀ ਮੈਂ ਰਾਜੇ ਦਾ ਪੁੱਤ ਹਾਂ, ਫਲਾਨੇ ਰਾਜੇ ਦਾ, ਬਾਦਸ਼ਾਹ ਦਾ।" ਭਾਈ ਹੁਣ ਰਾਜਾ ਸੋਚਦਾ ਹੈ ਵੀ ਮੇਰੇ ਬਰਾਬਰ ਦਾ ਸ਼ਰੀਕ ਦਾ ਪੁੱਤ ਹੈ, ਮੈਂ ਵੀ ਰਾਜਾ, ਉਹ ਵੀ ਰਾਜਾ ਹੈ, ਵੀ ਜੇ ਮੈਂ ਇਹਦੀ ਗੱਲ ਨੂੰ ਨਾ ਮੰਨਿਆ, ਇਹ ਵੀ ਗੱਲ ਬੁਰੀ ਜਿਹੀ ਹੈ, ਛੱਡਣ ਨੂੰ ਵੀ ਜੀ ਨਹੀਂ ਕਰਦਾ, ਚੋਰ ਮਸਾਂ ਕਾਬੂ ਆਇਆ, ਵੀ ਸਾਰੇ ਸ਼ਹਿਰ ਨੂੰ ਦੁਖੀ ਕਰਿਆ ਪਿਆ ਸੀ ਇਹਨੇ ਚੋਰੀਆਂ ਕਰ ਕਰ।
ਉਹਨੂੰ ਕਹਿਣ ਲੱਗਿਆ ਵੀ ਇਹਦੇ ਬਰਾਬਰ ਮੈਨੂੰ ਧਨ ਤੋਲ ਕੇ ਦੇ ਦੇ, ਮੈਂ ਇਹਨੂੰ ਇੱਕ ਵਾਰੀ ਮਾਫ਼ ਕਰ ਦੂੰ, ਪਰ ਜੇ ਇਹ ਦੁਬਾਰੇ ਹੱਥ ਆ ਗਿਆ, ਅਸੀਂ ਫੇਰ ਨਹੀਂ ਛੱਡਣਾ। ਉਹ ਕਹਿੰਦਾ ਵੀ ਠੀਕ ਹੈ। ਧਨ ਉਹਦੇ ਕੋਲ ਹੈਗਾ ਹੀ ਸੀ ਭਾਈ, ਜਿਹੜਾ ਹੈਗਾ ਤੀ ਉਹ ਸਾਰਾ ਧਨ ਤੋਲ ਕੇ ਦੇ ਤਾ ਉਹਨਾਂ ਨੂੰ। ਹੁਣ ਉਹ ਤਾਂ ਰਾਜੇ ਨੂੰ ਮੱਥਾ ਟੇਕ ਕੇ ਚੋਰ ਤਾਂ ਆਪਦੇ ਘਰੇ ਗਿਆ ਫਟਾਫਟ। ਜਦੋਂ ਘਰੇ ਗਿਆ ਤਾਂ ਗਾਹਾਂ ਰੋਣ ਪਿੱਟਣ ਪਿਆ ਹੋਇਆ। ਘਰ ਵਾਲੀ ਦੇਖ ਕੇ ਕਹਿਣ ਲੱਗੀ ਵੀ ਆ ਗਿਆ ਤੂੰ, ਵੀ ਤੈਨੂੰ ਮਾਰਿਆ ਨਹੀਂ ਜਲਾਦਾਂ ਨੇ? ਤੈਨੂੰ ਤਾਂ ਰਾਜੇ ਨੇ ਅੱਜ ਮਰਵਾਉਣਾ ਸੀ। ਕਹਿੰਦਾ ਵੀ ਕੋਈ ਭਲਾ ਪੁਰਸ਼ ਆ ਗਿਆ ਤੀ, ਵੀ ਉਹਨੇ ਮੇਰੇ ਬਰਾਬਰ ਧਨ ਦੇ ਤਾ ਰਾਜੇ ਨੂੰ, ਮੈਨੂੰ ਛਡਾ ਤਾ। ਉਹ ਕਹਿੰਦੀ, ਕੌਣ ਸੀ? ਕਹਿੰਦਾ, ਐਂ ਤਾਂ ਮੈਨੂੰ ਵੀ ਨਹੀਂ ਪਤਾ। ਕਹਿੰਦੀ, ਫਿਰ ਤਾਂ ਤੂੰ ਉਹਨੂੰ ਮਿਲ ਕੇ ਨਹੀਂ ਆਇਆ? ਕਹਿੰਦਾ, ਨਾ, ਮੈਂ ਤਾਂ ਘਰ ਨੂੰ ਆ ਗਿਆ ਫਟਾਫਟ। ਕਹਿੰਦੀ, ਮਾੜਾ ਕੰਮ ਹੈ, ਜਿਹਨੇ ਧਨ ਦਿੱਤਾ ਇੰਨਾ ਤੇਰੇ ਬਦਲੇ, ਵੀ ਤੇਰਾ ਫਰਜ਼ ਸੀ, ਕਹਿੰਦੀ, ਉਹਨੂੰ ਪੁੱਛਣ ਦਾ ਵੀ ਕੋਈ ਉਹਨੂੰ ਔਖ ਸੌਖ ਲੋੜ ਹੁੰਦੀ ਹੈ। ਉਹ ਕਹਿੰਦਾ, ਹਾਂ, ਗਲਤੀ ਤਾਂ ਹੋ ਗਈ। ਕਹਿੰਦਾ, ਮੈਂ ਹੁਣ ਜਾਨਾ। ਭਾਈ ਜਿਉਂ ਭੱਜਿਆ ਜਾਂਦਾ, ਉਹਨੂੰ ਉਹ ਮਿਲ ਗਿਆ ਬੰਦਾ। ਮਿਲਿਆ ਹੋਇਆ ਤਾਂ ਉਹਨੇ ਵੀ ਦੇਖ ਲਿਆ, ਰਾਜੇ ਦੇ ਪੁੱਤ ਨੇ, ਵੀ ਚੋਰ ਫੇਰ ਆ ਰਿਹਾ। ਉਹਨੂੰ ਕਹਿਣ ਲੱਗਿਆ ਵੀ ਹੋਰ ਵੀ ਕੋਈ ਚੀਜ਼ ਦੀ ਲੋੜ ਹੈ? ਹੁਣ ਤਾਂ ਕਹਿੰਦਾ ਮੇਰੇ ਕੋਲ ਘੋੜਾ ਹੈ, ਇਹ ਵੀ ਲੈ ਜਾ, ਲੈ ਘੋੜਾ ਵੀ ਲੈ ਜਾ। ਉਹ ਕਹਿੰਦਾ, ਨਹੀਂ ਮਹਾਰਾਜ, ਮੈਂ ਘੋੜਾ ਨਹੀਂ ਲੈਣ ਆਇਆ। ਕਿ ਉਹਨੇ ਸੋਚਿਆ ਵੀ ਚੋਰ ਹੈ, ਇੰਨਾ ਧਨ ਦੇ ਤਾ, ਵੀ ਇਹ ਸੋਚਦਾ ਹੋਊਗਾ ਨਹੀਂ ਹੋਰ ਵੀ ਧਨ ਹੈ ਇਹਦੇ ਕੋਲੇ। ਉਹ ਕਹਿਣ ਲੱਗਿਆ, ਮਹਾਰਾਜ, ਮੈਂ ਤਾਂ ਤੁਹਾਡੇ ਕੋਲ ਆਇਆ, ਮੈਂ ਤੁਹਾਡਾ ਸ਼ੁਕਰੀਆ ਕਰਨਾ ਭੁੱਲ ਗਿਆ ਕਾਹਲੀ 'ਚ, ਆਪਦੇ ਚਾਅ 'ਚ ਹੀ ਮੈਂ ਭੱਜ ਗਿਆ। ਕਹਿੰਦਾ ਵੀ ਤੁਸੀਂ ਕਿੱਥੋਂ ਆਏ ਹੋ, ਕੀ ਕੰਮ ਧੰਦਾ, ਤੁਹਾਨੂੰ ਕੋਈ ਮੇਰੀ ਲੋੜ ਹੋਵੇ ਤਾਂ ਦੱਸੋ। ਉਹ ਕਹਿੰਦਾ ਵੀ ਲੋੜ ਤਾਂ ਨਹੀਂ ਹੈਗੀ ਮੈਨੂੰ ਕੋਈ, ਵੀ ਮੈਂ ਤਾਂ ਹੂਰਾਂ ਪਰੀ ਨੂੰ ਵਿਆਹੁਣ ਚੱਲਿਆ। ਉਹ ਕਹਿੰਦਾ, ਮਹਾਰਾਜ, ਉਹ ਤਾਂ ਰਾਖਸ਼ਸ ਦੀ ਕੁੜੀ ਹੈ। ਉਹ ਕਹਿੰਦਾ, ਹਾਂ, ਉਸੇ ਨੂੰ ਵਿਆਹੁਣ ਚੱਲਿਆ। ਕਹਿੰਦਾ, ਫਿਰ ਤੁਸੀਂ ਮੈਨੂੰ ਲੈ ਚੱਲੋ ਨਾਲ। ਉਹ ਕਹਿੰਦਾ, ਚੱਲ ਵਗ ਚੱਲ। ਘੋੜੇ 'ਤੇ ਬਹਿ ਗਿਆ ਭਾਈ। ਜਾਂਦੇ ਨੇ ਤਾਂ ਬਹੁਤ ਦੂਰ ਲੰਘੇ, ਜੰਗਲਾਂ ਦੇ ਵਿੱਚ ਇੱਕ ਮਹਿਲ ਦਿਸਿਆ। ਉਹ ਕਹਿਣ ਲੱਗਿਆ, ਮਹਾਰਾਜ, ਤੁਸੀਂ ਬਾਹਰ ਖੜੋ, ਮੈਂ ਜਾਨਾ ਅੰਦਰ। ਜਦੋਂ ਚੋਰ ਅੰਦਰ ਗਿਆ ਤਾਂ ਬਹੁਤ ਸੁੰਦਰ ਕੁੜੀ, ਹੂਰਾਂ ਪਰੀ ਤੀ ਜਿਹੜੀ, ਉਹ ਬੈਠੀ ਹੈ। ਉਹ ਪਹਿਲਾਂ ਹੱਸੀ, ਫਿਰ ਰੋਈ। ਉਹ ਕਹਿੰਦਾ, ਕੀ ਕਾਰਨ ਹੈ, ਪਹਿਲਾਂ ਹੱਸੀ ਐ, ਫਿਰ ਰੋਈ ਐ? ਕਹਿੰਦੀ, ਹੱਸੀ ਤਾਂ ਤਾਂ ਵੀ ਕਦੇ ਮੈਂ ਕੋਈ ਮਨੁੱਖ ਨਹੀਂ ਦੇਖਿਆ, ਵੀ ਤੂੰ ਸੋਹਣਾ ਸੁਨੱਖਾ ਕਿਵੇਂ ਆ ਗਿਆ ਉਰੇ? ਖੁਸ਼ ਹੋ ਗਈ, ਕਹਿੰਦੀ ਮੈਨੂੰ ਹਾਸਾ ਆ ਗਿਆ। ਰੋ ਮੈਂ ਤਾਂ ਰਹੀ ਹਾਂ ਵੀ ਜੇ ਮੇਰਾ ਬਾਪ ਆ ਗਿਆ, ਤੈਨੂੰ ਖਾ ਜੂਗਾ। ਉਹ ਕਹਿੰਦਾ, ਬਾਹਰ ਰਾਜੇ ਦਾ ਪੁੱਤ ਖੜ੍ਹਾ, ਕਹਿੰਦਾ ਤੂੰ ਹਲੇ ਉਹਨੂੰ ਮਿਲ, ਤੈਨੂੰ ਵਿਆਹੁਣ ਵਾਸਤੇ ਆਇਆ। ਕਹਿੰਦੀ, ਅੱਛਾ। ਜਦੋਂ ਬਾਹਰ ਆਈ ਦੇਖਿਆ ਰਾਜੇ ਦਾ ਮੁੰਡਾ ਸੋਹਣਾ ਤਾਂ ਛੈਲ ਛਬੀਲਾ ਗੱਭਰੂ, ਖੁਸ਼ ਹੋ ਗਈ ਦੇਖ ਕੇ। ਉਹ ਵੀ ਬੜਾ ਖੁਸ਼ ਹੋਇਆ ਵੀ ਆਹਾ ਹਾ, ਹੂਰਾਂ ਪਰੀ ਤਾਂ ਆਹੀ ਹੈ। ਉਹਨੂੰ ਕਹਿੰਦਾ, ਮੈਂ ਤੈਨੂੰ ਵਿਆਹੁਣ ਵਾਸਤੇ ਆਇਆ, ਵਿਆਹ ਕੇ ਲਿਜਾਊਂਗਾ। ਉਹ ਕਹਿੰਦੀ, ਚੱਲ ਫਿਰ, ਮੈਂ ਵੀ ਤਿਆਰ ਹਾਂ ਤੇਰੇ ਨਾਲ ਜਾਣ ਨੂੰ। ਤਿੰਨੇ ਚੜ੍ਹ ਗਏ ਭਾਈ ਘੋੜੇ ਤੇ, ਭੱਜ ਲਏ ਉੱਥੋਂ। ਬਹੁਤ ਦੂਰ ਆ ਗਏ। ਆ ਕੇ ਇੱਕ ਉਹਨਾਂ ਨੂੰ ਰਾਤ ਪੈਣ ਲੱਗ ਗਈ ਤਾਂ ਇੱਕ ਖੂਹ ਦਿਸਿਆ। ਰਾਜੇ ਦਾ ਪੁੱਤ ਕਹਿਣ ਲੱਗਿਆ ਵੀ ਆਪਾਂ ਇੱਥੇ ਰਾਤ ਕੱਟਦੇ ਹਾਂ। ਚੋਰ ਨੂੰ ਕਹਿੰਦਾ ਵੀ ਤੂੰ ਜਾ, ਸ਼ਹਿਰ ਚੋਂ ਖਾਣ ਪੀਣ ਵਾਸਤੇ ਲਿਆ, ਆਪਾਂ ਉਰੇ ਰਾਤ ਕੱਟਾਂਗੇ। ਉਹ ਕਹਿੰਦਾ ਵੀ ਠੀਕ ਹੈ। ਉਹ ਖਾਣ ਪੀਣ ਨੂੰ ਲਿਆਇਆ ਤਾਂ ਉਹ ਖੂਹ ਦੇ ਉੱਤੇ ਇੱਕ ਪਾਸੇ ਫੱਟੇ ਤੇ ਲਿਖਿਆ ਹੋਇਆ ਵੀ ਇੱਥੇ ਦਿਨੇ ਤਾਂ ਚਾਹੇ ਸਾਰਾ ਦਿਨ ਬੈਠੇ ਰਹੋ, ਪਰ ਰਾਤ ਨਾ ਇਹ ਖੂਹ ਲਵੇ ਕੱਟਿਓ। ਭਾਈ ਉਹ ਚੋਰ ਤੀ ਜਿਹੜਾ, ਉਹਨੇ ਪੜ੍ਹ ਲਿਆ। ਪੜ੍ਹ ਕੇ ਰਾਜੇ ਨੂੰ ਕਹਿਣ ਲੱਗਿਆ, ਮਹਾਰਾਜ, ਆਪਾਂ ਉਰੇ ਨਹੀਂ ਪੈਂਦੇ, ਉਹ ਗਾਹਾਂ ਜਾ ਕੇ ਉੱਥੇ ਜੇ ਪੈਂਦੇ ਆ ਵੀ ਹਟਵਾਂ ਖੂਹ ਤੋਂ ਦੂਰ। ਰਾਜਾ ਕਹਿੰਦਾ, ਚੱਲ ਭਾਈ, ਉੱਥੇ ਪੈ ਜਾ। ਤੇ ਉਹਨਾਂ ਨੂੰ ਕਹਿਣ ਲੱਗਿਆ ਵੀ ਤੁਸੀਂ ਤਾਂ ਮਹਾਰਾਜ ਇੱਥੇ ਸੌਂ ਜਾਓ, ਮੈਂ ਦੇਊਂਗਾ ਪਹਿਰਾ, ਤਲਵਾਰ ਦੇ ਦਿਓ ਮੈਨੂੰ। ਹੁਣ ਕੀ ਦੇਖਦਾ, ਰਾਤ ਨੂੰ ਜਦੋਂ 9 ਵੱਜ ਗਏ, ਖੂਹ ਦੇ ਵਿੱਚੋਂ ਇੱਕ ਬਾਸ਼ਕ ਨਾਗ ਨਿਕਲਿਆ। ਨਾਗ ਮਣੀ ਮੌਣ ਤੇ ਧਰਤੀ ਖੂਹ ਦੀ ਤੇ, ਦੂਰ ਤੱਕ ਚਾਨਣ ਹੋ ਗਿਆ। ਤੇ ਨਾਗ ਉੱਥੇ ਖੇਡਿਆ, ਨੱਚਿਆ ਬਹੁਤ। ਤੇ ਘੰਟਾ ਨੱਚ ਟੱਪ ਕੇ ਮਣੀ ਲੈ ਕੇ ਫੇਰ ਖੂਹ 'ਚ ਛਾਲ ਮਾਰ ਗਿਆ। ਚੋਰ ਨੇ ਸੋਚਿਆ ਵੀ ਆਹ ਗੱਲਬਾਤ ਆ, ਉਰੇ ਕਰਾਮਾਤ ਆ ਕੋਈ ਖੂਹ 'ਚ, ਵੀ ਤਾਂ ਹੀ ਫੱਟੇ ਤੇ ਲਿਖ ਕੇ ਲਾਇਆ ਹੋਇਆ ਵੀ ਰਾਤ ਨਾ ਕੋਈ ਕੱਟੋ। ਤੜਕੇ ਨੂੰ ਰਾਜਾ ਉੱਠਿਆ, ਉਹਨੂੰ ਕਹਿਣ ਲੱਗਿਆ ਵੀ ਚੱਲੀਏ। ਕਹਿੰਦਾ, ਮਹਾਰਾਜ, ਮੇਰੇ ਕਹੇ ਤੋਂ ਅੱਜ ਦੀ ਰਾਤ ਆਪਾਂ ਹੋਰ ਰਹਿ ਲਓ ਇੱਥੇ। ਉਹ ਕਹਿੰਦਾ, ਭਾਈ ਤੇਰੀ ਮਰਜ਼ੀ ਹੈ, ਚੱਲ ਰਹਿ ਲੈਂਦੇ ਹਾਂ। ਸ਼ਾਮ ਨੂੰ ਜਦੋਂ ਫੇਰ ਖਾਣ ਪੀਣ ਲੈਣ ਗਿਆ ਸ਼ਹਿਰ 'ਚ, ਇੱਕ ਬੱਠਲ ਖਰੀਦ ਲਿਆਇਆ। ਬੱਠਲ ਖਰੀਦਿਆ ਉੱਥੇ, ਉਹਨੂੰ ਮੂਧਾ ਮਾਰ ਕੇ ਉਹਦੇ ਉੱਪਰ ਇੱਕ ਕੁੰਡਾ ਲਵਾ ਲਿਆ। ਅੰਦਰਲੇ ਪਾਸੇ ਉਹਦੇ ਛੇ ਸੱਤ ਚਾਕੂ ਫਿੱਟ ਕਰਾ ਲਏ ਤੇ ਇੱਕ ਲੰਬੀ ਜਿਹੀ ਰੱਸੀ ਲਿਆਇਆ। ਤਾਂ ਖਾ ਲਿਆ, ਪੀ ਲਿਆ। ਜਦੋਂ ਹਨੇਰਾ ਹੋ ਗਿਆ, ਕਹਿੰਦਾ, ਮਹਾਰਾਜ, ਮੈਂ ਅੱਜ ਫੇਰ ਰਾਖੀ ਕਰੂੰ, ਤੁਸੀਂ ਸੌਂ ਜਾਓ।
ਚਲੋ ਜੀ, ਜਦੋਂ ਉਹਨੇ ਦੇਖਿਆ ਵੀ 9 ਕੁ ਵਜੇ ਇਸ ਕੁ ਵੇਲੇ ਨਿਕਲਿਆ ਤੀ, ਉਦੋਂ ਪਹਿਲਾਂ ਹੀ ਉਹਦੀ ਸੇਧ 'ਚ ਉੱਪਰ ਜਿਹੜਾ ਦਰਖਤ ਸੀ, ਉਹਦੇ 'ਤੇ ਚੜ੍ਹ ਕੇ ਬਹਿ ਗਿਆ ਡਾਹਣੇ 'ਤੇ। ਬੱਠਲ ਨੂੰ ਲੰਬੀ ਰੱਸੀ ਲਿਆਇਆ ਸੀ, ਉਹ ਕੁੰਡੇ ਨਾਲ ਬੰਨ੍ਹ ਲਈ। ਨਾਗ ਨਿਕਲਿਆ, ਉਵੇਂ ਹੀ ਮਣੀ ਧਰੀ, ਚਾਨਣ ਹੋ ਗਿਆ ਦੂਰ ਦੂਰ ਤੱਕ। ਉਹ ਫੇਰ ਨੱਚਣ ਲੱਗ ਗਿਆ। ਉਹਨੇ ਉੱਪਰੋਂ ਸੇਧ ਕਰਕੇ ਨਾਗ ਦੀ ਹੌਲੀ ਹੌਲੀ ਬੱਠਲ ਹੇਠਾਂ ਨੂੰ ਕਰੀ ਗਿਆ, ਕਰੀ ਗਿਆ, ਨਾਗ ਦੇ ਉੱਤੇ ਮੂਧਾ ਮਾਰਤਾ। ਹੁਣ ਨਾਗ ਫਸ ਗਿਆ, ਹਨੇਰਾ ਹੋ ਗਿਆ ਉਹਨੂੰ ਬੱਠਲ ਦੇ ਵਿੱਚ। ਉਹ ਆਪਦਾ ਡੰਗ ਮਾਰੇ, ਕਦੇ ਇੱਧਰ ਕਦੇ ਇੱਧਰ, ਉਹ ਚਾਕੂ ਲੱਗਣ ਉਹਦੇ। 5-4 ਮਿੰਟ ਉਹਨੇ ਹੀ ਰੱਖਿਆ ਬੱਠਲ ਧਰ ਕੇ, ਭਾਈ ਸੱਪ ਤਾਂ ਮਰ ਗਿਆ ਚਾਕੂ ਲੱਗ ਲੱਗ ਕੇ। ਉਹਨੇ ਦੇਖਿਆ ਫਿਰ ਵੀ ਹੁਣ ਮਰ ਗਿਆ ਉਹ। ਉਹਨੇ ਉੱਤੋਂ ਬੱਠਲ ਚੱਕਿਆ, ਉਹ ਪਾਸੇ ਕਰਕੇ ਹੇਠਾਂ ਉਤਰਿਆ ਨਾ, ਨਾਗਮਣੀ ਚੱਕੀ, ਚੱਕ ਕੇ ਫਟਾਫਟ ਰਾਜੇ ਨੂੰ ਜਗਾਇਆ। ਜਗਾ ਕੇ ਰਾਜੇ ਨੂੰ ਕਹਿਣ ਲੱਗਿਆ, ਮਹਾਰਾਜ, ਆਹ ਦੇਖੋ ਕਿੰਨਾ ਚਾਨਣ ਹੈ। ਕਹਿੰਦਾ, ਮੈਂ ਤੁਹਾਨੂੰ ਤਾਂ ਹੀ ਕਿਹਾ ਤੀ ਵੀ ਆਪਾਂ ਅੱਜ ਦਾ ਦਿਨ ਰੁਕਾਂਗੇ। ਕਹਿੰਦਾ, ਮੈਂ ਇਹ ਕੱਲ੍ਹ ਦੇਖਿਆ ਤੀ, ਆਹ ਰਾਤ ਵਾਕਾ ਹੁੰਦਾ, ਵੀ ਹੁਣ ਇਹ ਕਰਾਮਾਤ ਕੋਈ ਖੂਹ ਦੇ ਵਿੱਚ ਵੀ ਹੋਊਗੀ, ਵੀ ਜੇ ਆਪਾਂ ਖੂਹ 'ਚ ਉਤਰ ਕੇ ਦੇਖੀਏ। ਰਾਜਾ ਕਹਿੰਦਾ, ਠੀਕ ਹੈ। ਉਹ ਤਾਂ ਭਾਈ ਸਣੇ ਘੋੜੇ ਛਾਲ ਮਾਰ ਗਏ ਵਿੱਚ। ਮਾਰੀ ਛਾਲ ਤਾਂ ਗਾਹਾਂ ਉਹ ਨਾਗ ਦੀ ਧੀ ਬੈਠੀ ਹੈ, ਬਹੁਤ ਸੁੰਦਰ ਕੰਨਿਆ, ਨੌਜਵਾਨ ਕੁੜੀ। ਉਹ ਵੀ ਹੱਸੀ, ਫਿਰ ਰੋਈ। ਉਹਨੂੰ ਪੁੱਛਣ ਲੱਗੇ ਵੀ ਤੂੰ ਹੱਸੀ ਐ ਤੇ ਫਿਰ ਰੋਈ ਕਾਹਤੋਂ ਐ? ਕਹਿੰਦੀ, ਹੱਸ ਤਾਂ ਤਾਂ ਰਹੀ ਆਂ ਵੀ ਕਿੰਨੇ ਸੁੰਦਰ ਨੌਜਵਾਨ ਹੋ, ਇਹ ਕੁੜੀ ਤੁਹਾਡੇ ਨਾਲ ਕਿੰਨੀ ਸੋਹਣੀ ਹੈ, ਵੀ ਮੈਂ ਕਦੇ ਕੋਈ ਬੰਦਾ ਹੀ ਨਹੀਂ ਦੇਖਿਆ ਇਹੋ ਜਿਹਾ। ਤੇ ਰੋ ਮੈਂ ਤਾਂ ਰਹੀ ਹਾਂ ਵੀ ਜਦੋਂ ਮੇਰਾ ਬਾਪ ਆ ਗਿਆ, ਤੁਹਾਨੂੰ ਤਿੰਨਾਂ ਨੂੰ ਮਾਰ ਦੂ। ਉਹ ਕਹਿਣ ਲੱਗੇ, ਬਾਪ ਦੀ ਫਿਕਰ ਨਾ ਕਰ, ਆਹ ਮਣੀ ਤਾਂ ਹੀ ਲੈ ਕੇ ਉਤਰਿਆ, ਉਹਦੀ ਤਾਂ ਦੀਵਾਲੀ ਪੂਜ ਆਏ ਅਸੀਂ ਬਾਹਰੇ। ਉਹ ਕਹਿੰਦੀ, ਅੱਛਾ, ਖੁਸ਼ ਹੋ ਗਈ। ਉਹ ਕਹਿਣ ਲੱਗਿਆ ਰਾਜੇ ਦਾ ਮੁੰਡਾ, ਕਹਿੰਦਾ, ਤੂੰ ਸਾਡੇ ਨਾਲ ਚੱਲੀਂ। ਉਹ ਕਹਿੰਦੀ, ਹਾਂ, ਜੇ ਮੇਰਾ ਬਾਪ ਨਹੀਂ ਰਿਹਾ ਫਿਰ ਮੈਂ ਵੀ ਕੀ ਕਰੂੰ? ਕਹਿੰਦੀ, ਵਗ ਚੱਲੂੰ ਤੁਹਾਡੇ ਨਾਲ। ਤਾਂ ਉਹ ਚੋਰ ਰਾਜੇ ਨੂੰ ਲੈ ਕੇ ਮੁੰਡੇ ਨੂੰ ਬਾਹਰ ਨਿਕਲਿਆ। ਉਹਨੂੰ ਕਹਿੰਦਾ, ਮਹਾਰਾਜ, ਜੇ ਐਂ ਕਰੀਏ ਵੀ ਇੱਥੋਂ 10 ਕੁ ਮੀਲ 'ਤੇ, ਕਹਿੰਦਾ, ਵੀ ਮੇਰੀ ਮਾਸੀ ਦਾ ਪਿੰਡ ਹੈ, ਵੀ ਜੇ ਮੈਂ ਉੱਥੇ ਜਾ ਆਵਾਂ ਬਿੰਦ ਝੱਟ, ਵੀ ਮੈਂ ਤੜਕੇ 12 ਵਜਦੇ ਨੂੰ ਆ ਜੂੰਗਾ।
ਤੁਸੀਂ ਅੰਦਰ ਰਹੋ। ਉਹ ਕਹਿੰਦਾ, ਕੋਈ ਨਾ ਭਾਈ, ਜਾ ਆ। ਭਾਈ ਉਹ ਤਾਂ ਵਗ ਗਿਆ। ਰਾਜੇ ਉਹਨੂੰ ਕਹਿ ਗਿਆ, ਰਾਜੇ ਦੇ ਮੁੰਡੇ ਨੂੰ, ਵੀ ਕੱਲ੍ਹ ਨੂੰ ਨਿਗਾਹ ਰੱਖਿਓ ਵੀ ਮੈਂ ਆ ਕੇ ਕਿੱਥੇ ਖੜ੍ਹਾ ਰਹਾਂ, ਮੈਨੂੰ ਅੰਦਰ ਵਾੜ ਲਿਓ 12 ਕੁ ਵਜੇ। ਉਹ ਕਹਿੰਦਾ, ਠੀਕ ਹੈ। ਹੁਣ ਭਾਈ 12 ਕਿਹੜੇ ਵੱਜਣੇ ਤੇ, ਉਹ ਦੋਨੇ ਜਾਣੀਆਂ ਕਹਿਣ ਲੱਗੀਆਂ, ਮਹਾਰਾਜ, ਸਾਨੂੰ ਆਹ ਮਣੀ ਦੇ ਦਿਓ ਤਾਂ ਅਸੀਂ ਵੀ ਬਾਹਰ ਗੇੜਾ ਮਾਰ ਆਈਏ। ਕਹਿੰਦਾ, ਲੈ ਜਾਓ। ਭਾਈ ਉਹ ਨਿਕਲ ਆਈਆਂ ਦੋਨੇ ਜਾਣੀਆਂ ਬਾਹਰ। ਨਿਕਲ ਕੇ ਬਾਹਰ ਮੌਣ ਤੇ ਬਹਿ ਗਈਆਂ ਤਾਂ ਦੂਰ ਪਾਲੀ ਮੱਝਾਂ ਚਾਰ ਰਹੇ ਨੇ। ਉਹਨਾਂ ਨੇ ਦੇਖ ਲਈਆਂ ਵੀ ਦੋ ਕੁੜੀਆਂ ਨੇ ਨੌਜਵਾਨ। ਉਹ ਭੱਜੇ ਆਏ ਕੁੜੀਆਂ ਕੰਨੀ ਨੂੰ। ਜਦੋਂ ਉਹਨਾਂ ਨੇ ਦੇਖ ਲਿਆ ਵੀ ਸਾਡੇ ਬੰਨੀ ਭੱਜੇ ਆਉਂਦੇ ਨੇ, ਉਹ ਖੂਹ 'ਚ ਛਾਲ ਮਾਰ ਗਈਆਂ। ਜਿਹੜੀ ਹੂਰਾਂ ਪਰੀ ਸੀ, ਉਹਦੀ ਜੁੱਤੀ ਦੀ ਇੱਕ ਪਾਂਘ ਬਾਹਰ ਰਹਿ ਗਈ, ਬਹੁਤ ਸੋਹਣੀ ਜੁੱਤੀ। ਤਾਂ ਉਹ ਮੁੰਡੇ ਆਏ, ਉਹਨਾਂ ਨੇ ਵੀ ਦੇਖ ਲਿਆ ਵੀ ਖੂਹ 'ਚ ਛਾਲ ਮਾਰ ਗਈਆਂ। ਉਹ ਜੁੱਤੀ ਦੀ ਇੱਕ ਪਾਂਘ ਤੀ ਜਿਹੜੀ, ਉਹਨੇ ਚੱਕ ਲਈ ਮੁੰਡਿਆਂ ਨੇ। ਕਹਿਣ ਲੱਗੇ, ਮਹਾਰਾਜੇ ਨੂੰ ਦਿੰਨੇ ਆਂ ਜਾ ਕੇ, ਬਾਦਸ਼ਾਹ ਆਪਾਂ ਨੂੰ ਕੋਈ ਇਨਾਮ ਦੇਊਗਾ ਇਹਦੇ ਬਦਲੇ ਵੀ ਇੰਨੀ ਸੋਹਣੀ ਜੁੱਤੀ ਹੈ। ਭਾਈ ਉਹ ਰਾਜੇ ਲਵੇ ਵਗ ਗਏ। ਜਾ ਕੇ ਕਹਿੰਦੇ, ਮਹਾਰਾਜ, ਵੀ ਉਹ ਖੂਹ ਹੈ ਉੱਥੇ ਫਲਾਨੇ ਥਾਵੇਂ, ਵੀ ਆਹ ਉੱਥੋਂ ਮਿਲੀ ਹੈ, ਵੀ ਦੋ ਕੁੜੀਆਂ ਤੀਆਂ, ਉਹ ਵਿੱਚ ਛਾਲ ਮਾਰ ਗਈਆਂ ਸਾਨੂੰ ਦੇਖ ਕੇ ਖੂਹ ਦੇ, ਵੀ ਆਹ ਜੁੱਤੀ। ਉਹ ਕਹਿੰਦਾ, ਦੂਜਾ ਪੈਰ ਵੀ ਲਿਆਓ। ਉਹ ਕਹਿੰਦਾ ਵੀ ਜੁੱਤੀ ਤਾਂ ਉਹ ਵਿੱਚ ਹੀ ਇੱਕ ਦੀ ਰਹਿ ਗਈ, ਇਹ ਇੱਕ ਉਹਦੇ ਪੈਰ 'ਚ ਹੋਊਗੀ, ਵੀ ਸਾਨੂੰ ਤਾਂ ਇੱਕੋ ਹੀ ਮਿਲੀ ਹੈ। ਭਾਈ ਹੁਣ ਰਾਜੇ ਨੇ ਬੰਦੇ ਛੱਡ ਤੇ ਵੀ ਦੇਖੋ ਜਾ ਕੇ ਕੀ ਹੈ, ਹੁਣ ਐਂ ਕੀ ਦੀਂਹਦਾ ਉੱਥੇ। ਫੇਰ ਰਾਜਾ ਕਹਿਣ ਲੱਗਿਆ, ਉਹ ਫਲਾਨੀ ਫੱਫੇ ਕੁੱਟਣੀ ਨੂੰ ਲੈ ਕੇ ਆਓ, ਉਹ ਪੂਰਾ ਕੰਮ ਕਰੂਗੀ। ਤਾਂ ਭਾਈ ਹੁਣ ਆ ਗਈ ਫੱਫੇ ਕੁੱਟਣੀ। ਬੁਲਾਈ ਜਦੋਂ, ਉਹਨੂੰ ਕਹਿਣ ਲੱਗਿਆ ਵੀ ਤੈਨੂੰ ਮੂੰਹ ਮੰਗਿਆ ਧਨ ਦੇਊਂਗਾ, ਵੀ ਉੱਥੋਂ ਪਤਾ ਕਰਕੇ ਕੱਢ ਉੱਥੋਂ, ਵੀ ਤੂੰ ਉੱਥੇ ਹੀ ਰਹਿ, ਕਦੇ ਤਾਂ ਕੋਈ ਨਿਕਲੂਗਾ ਬਾਹਰ। ਉਹ ਕਹਿੰਦੀ, ਮਹਾਰਾਜ, ਮੈਂ ਤਾਂ ਤੁਹਾਨੂੰ ਸਾਰੀ ਖਬਰ ਲਿਆ ਦੂੰ, ਪਰ ਮੈਨੂੰ ਤੁਸੀਂ ਵਾਰ-ਵਾਰ ਨਹੀਂ ਮੈਂ ਜਾਂਦੀ, ਤੁਸੀਂ ਕੇਰਾਂ ਹੀ ਨਾਲੇ ਤਾਂ ਮੈਨੂੰ 20-30 ਸਿਪਾਹੀ ਦੇ ਦਿਓ। ਇੱਕ ਦੇ ਦਿਓ, ਕਹਿੰਦੀ, ਢੋਲ ਤੇ ਢੋਲ ਦੇ ਦਿਓ। ਜਾ ਕੇ ਦਰਖਤ ਦੀ ਓਹਲੇ ਜੇ ਢੋਲ ਬੰਨ੍ਹਤਾ, ਸਿਪਾਹੀਆਂ ਨੂੰ ਖੜ੍ਹਾਤਾ ਆਲੇ ਦੁਆਲੇ ਦੂਰ ਕਰਕੇ ਵੀ ਬਹਿ ਜਾਓ ਜਿਹੜੇ ਦਿਸੋ ਨਾ ਕਿਸੇ ਨੂੰ। ਵੀ ਜਦ ਮੈਂ ਢੋਲ ਤੇ ਡੱਗਾ ਲਾਊਂਗੀ, ਕਹਿੰਦੀ, ਸਾਰੇ ਇਕੱਠੇ ਹੋ ਜਿਓ। ਉਹ ਕਹਿੰਦੇ ਵੀ ਠੀਕ ਹੈ। ਹੁਣ ਭਾਈ ਬੈਠੀ ਝਾਕਦੀ ਐ ਤਾਂ ਉਹ ਫੇਰ ਨਿਕਲੀਆਂ ਬਾਹਰ।
ਕਹਿੰਦੀਆਂ, ਚੱਲ ਹੁਣ ਚੱਲੀਏ ਬਾਹਰ, ਵੀ ਨਾਲੇ ਜੁੱਤੀ ਦੀ ਪਾਂਗ ਚੱਕ ਕੇ ਲਿਆਵਾਂਗੇ। ਤਾਂ ਭਾਈ ਬਾਹਰ ਬੈਠੀ ਆ ਫੱਫੇ ਕੁੱਟਣੀ, ਦੇਖ ਕੇ ਲੱਗ ਗਈ ਉਹੀ ਫੱਫੇ ਕੁੱਟਣ। ਨੀ ਪੁੱਤ ਮੇਰੀਓ, ਨੀ ਮੇਰੀਓ ਧੀਓ, ਤੁਸੀਂ, ਮੈਂ ਤੁਹਾਨੂੰ ਭਾਲਦੀ ਭਾਲਦੀ ਕਿੱਥੇ ਥਾਈਂ ਪਹੁੰਚ ਗਈ। ਤੁਹਾਨੂੰ ਪਤਾ ਨਹੀਂ ਬਈ ਮੈਂ ਤੁਹਾਡੀ ਮਾਸੀ ਆਂ? ਤੁਸੀਂ ਤਾਂ ਉਦੋਂ ਨਿਆਣੀਆਂ ਹੀ ਤੀਆਂ। ਮੇਰਾ ਮੁੰਡਾ ਮਰ ਗਿਆ ਕਿ ਨਾ, ਮੇਰਾ ਰੋਣ ਨੂੰ ਜੀ ਕਰਦਾ ਹੈ। ਮੈਂ ਦੋ ਕੁ ਕਹਿੰਦੀ ਕੀਰਨੇ ਪਾ ਆਵਾਂ ਇੱਥੇ ਓਹਲੇ ਜਿਹੇ। ਉਹਨੂੰ ਐਂ ਤੀ ਵੀ ਮੈਂ ਡੱਗਾ ਲਾਉਂਗੀ ਢੋਲ ਤੇ ਜਾ ਕੇ। ਭਾਈ ਉਹਨੇ ਤਾਂ ਗੱਲੀਂ ਬਾਤੀਂ ਕੁੜੀਆਂ ਆਪਦੇ 'ਚ ਫਸਾ ਲਈਆਂ। ਤਾਂ ਉਹ ਕਹਿਣ ਲੱਗੀਆਂ ਵੀ ਮਾਸੀ, ਵੀ ਤੈਂ ਤਾਂ ਬੁਰੀ ਜਿਹੀ ਖਬਰ ਸੁਣਾਤੀ, ਵੀ ਸਾਡਾ ਵੀ ਭਾਈ ਤੀ ਫਿਰ, ਵੀ ਚੱਲ ਤੇਰੇ ਨਾਲ ਹੀ ਚੱਲਦੇ ਆਂ, ਅਸੀਂ ਵੀ ਰੋ ਲਾਂਗੇ। ਭਾਈ ਗਈ, ਫਟਾਫਟ ਜਾ ਕੇ ਢੋਲ ਤੇ ਡੱਗਾ ਮਾਰਿਆ, ਸਾਰਿਆਂ ਨੇ ਆ ਕੇ ਫੜ ਲਈਆਂ ਤਿੰਨੇ, ਨਾਲੇ ਫੱਫੇ ਕੁੱਟਣੀ ਨਾਲੇ ਉਹ, ਫੜ ਕੇ ਬੱਗੀਆਂ 'ਚ ਬਿਠਾ ਕੇ ਵਗ ਗਏ। ਜਦੋਂ ਲੈ ਗਏ ਤਾਂ ਕਹਿਣ ਲੱਗੀ, ਮਹਾਰਾਜ, ਅੱਜ ਦਾ ਇੱਕ ਦਿਨ ਇੱਕ ਰਾਤ ਇਹਨਾਂ ਨੂੰ ਮੈਂ ਰੱਖ ਲਾਂ ਘਰੇ? ਰਾਜੇ ਨੇ ਆਖਿਆ ਵੀ ਕੋਈ ਨਾ, ਰੱਖ ਲੈ, ਵੀ ਜਾਊਗੀ ਕਿੱਧਰ ਲੈ ਕੇ ਇਹ। ਭਾਈ ਆਪਦੇ ਘਰੇ ਲੈ ਗਈ ਕੁੜੀਆਂ ਨੂੰ। ਲਗਈ ਹੋਈ ਤਾਂ ਹੁਣ ਉੱਥੇ ਜਿਹੜਾ ਉੱਧਰੋਂ ਉਹ ਆ ਗਿਆ ਚੋਰ, ਉਹ ਉਡੀਕੀ ਜਾਂਦਾ ਖੜ੍ਹਾ ਵੀ ਰਾਜਾ ਨਿਕਲ ਹੀ ਨਹੀਂ ਰਿਹਾ, ਮੈਂ ਉਹਨੂੰ ਟਾਈਮ ਦੇ ਕੇ ਗਿਆ। ਬੜਾ ਹਾਕਾਂ ਹੂਕਾਂ ਮਾਰੇ, ਕਿਹਨੂੰ ਸੁਣਨੀਆਂ ਤੀਆਂ ਨਾ, ਉਡੀਕ ਉਡੂਕ ਕੇ ਭਾਈ ਸ਼ਹਿਰ ਵੱਲ ਨੂੰ ਤੁਰ ਪਿਆ। ਗਾਹਾਂ ਜਾ ਕੇ ਸੁਣਦਾ ਹੈ, ਕਹਿੰਦੇ ਵੀ ਉਹ ਖੂਹ ਤੋਂ ਫੱਫੇ ਕੁੱਟਣੀ ਨੇ ਬਹੁਤ ਸੋਹਣੀਆਂ ਕੁੜੀਆਂ ਲਿਆਂਦੀਆਂ ਨੇ ਫੜ ਕੇ, ਵੀ ਅੱਜ ਉਹ ਫੱਫੇ ਕੁੱਟਣੀ ਦੇ ਘਰੇ ਨੇ, ਫਿਰ ਕੱਲ੍ਹ ਨੂੰ ਰਾਜਾ ਲੈ ਜੂਗਾ ਉਹਨਾਂ ਨੂੰ, ਕੈਦ ਕਰੂਗਾ। ਭਾਈ ਉਹਨੇ ਸੁਣ ਕੇ ਕਹਿਣ ਲੱਗਿਆ ਵੀ ਕਿਹੜੀ ਫੱਫੇ ਕੁੱਟਣੀ, ਕਿੱਥੇ ਆ ਉਹਦਾ ਘਰ, ਉਹਦੇ ਤਾਂ ਕਹਿੰਦਾ ਪੈਰ ਪੂਜਣੇ ਚਾਹੀਦੇ ਨੇ। ਚੋਰ ਕਹਿਣ ਲੱਗਿਆ, ਉਹਨਾਂ ਨੇ ਦੱਸਤਾ ਵੀ ਉਹ ਫਲਾਣੇ ਥਾਵੇਂ ਆ ਉਹਦਾ ਘਰ। ਹੁਣ ਉੱਥੇ ਭਾਈ ਪੰਡਤ ਵਾਲੇ ਕੱਪੜੇ ਪਾ ਕੇ ਪੰਡਤ ਬਣ ਕੇ ਆ ਗਿਆ। ਹੁਣ ਆਪਣੀ ਬਾਤ ਹੋ ਜੂਗੀ ਲੰਬੀ, ਫਿਰ ਮੈਂ ਸੋਚਦੀ ਹਾਂ ਬਾਹਲੀ ਲੰਬੀ ਹੋ ਜੂ, ਅੱਧੇ ਘੰਟੇ ਦੀ ਨਾ ਹੀ ਕਰਾਂ, 17-18 ਮਿੰਟ ਦੀ ਹੋ ਜੂ। ਇਸ ਤੋਂ ਬਾਅਦ ਤੁਸੀਂ ਇਹਨੂੰ ਹੁਣ ਆਪਾਂ ਕੱਲ੍ਹ ਨੂੰ ਇੱਥੋਂ ਹੀ ਲੜੀ ਜੋੜ ਲਿਓ, ਤੇ ਮੈਂ ਹੁਣ ਇਹਨੂੰ ਇੱਥੋਂ ਬੰਦ ਕਰਦੀ ਹਾਂ। ਸੋ ਧੰਨਵਾਦ ਜੀ, ਕੱਲ੍ਹ ਨੂੰ ਦੇਖਣਾ ਨਾ ਭੁੱਲਿਓ।